ਆ/ਤਮਘਾਤੀ ਹਮ/ਲਾਵਰ ਡਾ. ਉਮਰ ਦੇ ਆਖਰੀ 10 ਦਿਨਾਂ ਦੀ ਕਹਾਣੀ। ਨੂਹ ਦੇ ਇੱਕ ਕਮਰੇ ਦੇ ਵਿੱਚ 10 ਦਿਨ ਬੰਦ ਰਿਹਾ ਹਮ/ਲਾਵਰ ਡਾ. ਉਮਰ। ਨਾ ਬਦਲੇ ਕੱਪੜੇ, ਨਹੀਂ ਗਿਆ ਕਿਤੇ ਬਾਹਰ, ਫਰਸ਼ ਦੇ ਉੱਤੇ ਕੀਤਾ ਟਾਇਲਟ। ਦਿੱਲੀ ਦੇ ਲਾਲ ਕਿਲੇ ਦੇ ਸਾਹਮਣੇ ਕੀਤਾ ਆ/ਤਮਘਾਤੀ ਧਮਾਕਾ। ਦਿੱਲੀ ਦੇ ਲਾਲ ਕਿਲੇ ਦੇ ਸਾਹਮਣੇ ਵਿਸਫੋਟਕਾਂ ਦੇ ਨਾਲ ਭਰੀ ਆਪਣੀ i20 ਕਾਰ ਸਮੇਤ ਆਪਣੇ ਆਪ ਨੂੰ ਉਡਾਉਣ ਵਾਲੇ ਡਾਕਟਰ ਉਮਰ ਨਬੀ ਦੀ ਪਿਛਲੇ 10 ਦਿਨਾਂ ਦੀ ਕਹਾਣੀ ਸਾਹਮਣੇ ਆ ਚੁੱਕੀ ਹੈ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਆਓ ਦੇਰ ਨਾ ਕਰਦੇ ਹੋਏ ਤੁਹਾਨੂੰ ਇੱਕ ਇੱਕ ਜਾਣਕਾਰੀ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਆ/ਤਮਘਾਤੀ ਹਮ/ਲਾਵਰ ਨੇ ਖੁਦ ਨੂੰ 10 ਦਿਨਾਂ ਦੇ ਲਈ ਇੱਕ ਕਮਰੇ ਦੇ ਵਿੱਚ ਬੰਦ ਰੱਖਿਆ। ਉਸੇ ਕਮਰੇ ਦੇ ਅੰਦਰ ਇਹ ਟਾਇਲਟ ਕਰਦਾ ਰਿਹਾ ਅਤੇ ਉੱਥੋਂ ਨਿਕਲ ਕੇ ਦਿੱਲੀ ਦੇ ਲਾਲ ਕਿਲੇ ਦੇ ਸਾਹਮਣੇ ਵਿਸਫੋਟਕ ਦੇ ਨਾਲ ਭਰੀ ਗੱਡੀ ਸਮੇਤ ਖੁਦ ਨੂੰ ਉਡਾ ਲਿਆ, ਨਾਲ ਹੀ ਲੈ ਗਿਆ ਕਈ ਮਾਸੂਮਾਂ ਦੀ ਜਾਨ। ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ ਦੇ ਮੈਡੀਕਲ ਵਿਭਾਗ ਦੇ ਵਿੱਚ ਸਹਾਇਕ ਪ੍ਰੋਫੈਸਰ ਡਾਕਟਰ ਨਬੀ ਨੇ ਨੂਹ ਦੀ ਹਿਦਾਇਤ ਕਲੋਨੀ ਦੇ ਇੱਕ ਕਮਰੇ ਦੇ ਵਿੱਚ 10 ਦਿਨਾਂ ਦੇ ਲਈ ਆਪਣੇ ਆਪ ਨੂੰ ਬੰਦ ਕਰ ਲਿਆ। ਹਾਲਾਤ ਅਜਿਹੇ ਸਨ ਕਿ ਉਹ ਟਾਇਲਟ ਜਾਣ ਜਾਂ ਫਿਰ ਮਲ ਮੂਤਰ ਕਰਨ ਦੇ ਲਈ ਵੀ ਕਮਰੇ ਤੋਂ ਬਾਹਰ ਨਹੀਂ ਨਿਕਲਿਆ। ਉਹ ਕਮਰੇ ਦੇ ਅੰਦਰ ਹੀ ਗੰਦ ਪਾਉਂਦਾ ਰਿਹਾ। ਉਹ ਆਪਣੇ ਕੱਪੜੇ ਨਹੀਂ ਬਦਲਦਾ ਸੀ, ਨਹਾਉਂਦਾ ਨਹੀਂ ਸੀ ਅਤੇ ਕਦੇ-ਕਦੇ ਰਾਤ ਦੇ ਹਨੇਰੇ ਦੇ ਵਿੱਚ ਬਾਹਰ ਖਾਣ ਦੇ ਲਈ ਜਾਂਦਾ ਸੀ। ਜਦੋਂ ਕਮਰੇ ਦੇ ਫਰਸ਼ ਤੋਂ ਮਲ ਨਿਕਲਣਾ ਸ਼ੁਰੂ ਹੋਇਆ ਤਾਂ ਮਕਾਨ ਮਾਲਕਨ ਅਫਸਾਨਾ ਨੇ ਆਪਣੇ ਜੀਜਾ ਸ਼ੋਏਬ, ਜੋ ਕਿ ਯੂਨੀਵਰਸਿਟੀ ਦੇ ਵਿੱਚ ਇੱਕ ਇਲੈਕਟ੍ਰੀਸ਼ੀਅਨ ਹੈ, ਉਸ ਨੂੰ ਸ਼ਿਕਾਇਤ ਕੀਤੀ। ਦਰਅਸਲ ਸ਼ੋਏਬ ਨੇ ਆਪਣੀ ਭਰਜਾਈ ਅਫਸਾਨਾ ਨੂੰ ਡਾਕਟਰ ਉਮਰ ਦੇ ਰਹਿਣ ਦੇ ਲਈ ਇੱਕ ਕਮਰੇ ਦਾ ਪ੍ਰਬੰਧ ਕਰਨ ਦੇ ਲਈ ਕਿਹਾ ਸੀ। ਸ਼ੋਏਬ ਅਤੇ ਅਫਸਾਨਾ ਦੋਵੇਂ ਹੁਣ ਜਾਂਚ ਏਜੰਸੀਆਂ ਦੀ ਹਿਰਾਸਤ ਦੇ ਵਿੱਚ ਨੇ। ਇੱਕ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਅਫਸਾਨਾ ਦੀ ਧੀ ਨੇ ਕਿਹਾ ਕਿ ਡਾਕਟਰ ਉਮਰ 9 ਨਵੰਬਰ ਨੂੰ ਰਾਤ 11 ਵਜੇ ਦੇ ਕਰੀਬ ਕਿਸੇ ਨੂੰ ਦੱਸੇ ਬਿਨਾਂ ਹੀ ਆਪਣੀ i20 ਕਾਰ ਦੇ ਵਿੱਚ ਚਲਾ ਗਿਆ। ਅਗਲੇ ਦਿਨ 10 ਨਵੰਬਰ ਨੂੰ ਡਾਕਟਰ ਉਮਰ ਨੇ ਵਿਸਫੋਟਕਾਂ ਦੇ ਨਾਲ ਭਰੀ ਕਾਰ ਸਮੇਤ ਆਪਣੇ ਆਪ ਨੂੰ ਉਡਾ ਲਿਆ। ਤੁਹਾਨੂੰ ਦੱਸ ਦਈਏ ਕਿ ਅਫਸਾਨਾ ਇੱਕ ਆਂਗਨਵਾੜੀ ਵਰਕਰ ਹੈ, ਉਸ ਦਾ ਪਤੀ ਇੱਕ ਡਰਾਈਵਰ ਹੈ। ਉਸ ਦੀ ਨਾਬਾਲਗ ਧੀ ਆਂਗਨਵਾੜੀ ਦੇ ਕੰਮ ਦੇ ਵਿੱਚ ਆਪਣੀ ਮਾਂ ਦੀ ਮਦਦ ਕਰਦੀ ਹੈ। ਦੋ ਛੋਟੇ ਭਰਾ ਘਰ ਦੇ ਵਿੱਚ ਰਹਿੰਦੇ ਨੇ। ਪੁਲਿਸ ਤੋਂ ਡਰ ਕੇ ਅਫਸਾਨਾ ਲੁਕ ਗਈ ਅਤੇ ਹੁਣ ਉਸ ਨੂੰ NIA ਦੇ ਹਵਾਲੇ ਕਰ ਦਿੱਤਾ ਗਿਆ। ਦਿੱਲੀ ਧਮਾਕਿਆਂ ਤੋਂ ਬਾਅਦ ਜਦੋਂ ਜਾਂਚ ਏਜੰਸੀਆਂ ਡਾਕਟਰ ਉਮਰ ਦੀਆਂ ਹਰਕਤਾਂ ਦੀ ਭਾਲ ਦੇ ਵਿੱਚ ਨੂਹ ਪਹੁੰਚੀਆਂ ਤਾਂ ਅਫਸਾਨਾ ਡਰ ਕੇ ਭੱਜ ਗਈ ਸੀ। ਉਸ ਦੇ ਪਰਿਵਾਰ ਨੇ ਉਸ ਨੂੰ 17 ਨਵੰਬਰ ਨੂੰ ਜਾਂਚ ਏਜੰਸੀਆਂ ਦੇ ਹਵਾਲੇ ਕਰ ਦਿੱਤਾ। ਮਿਲੀ ਜਾਣਕਾਰੀ ਦੇ ਅਨੁਸਾਰ ਜਾਂਚ ਏਜੰਸੀਆਂ ਨੇ ਉਸ ਕਮਰੇ ਨੂੰ ਬੰਦ ਕਰ ਦਿੱਤਾ ਹੈ ਜਿੱਥੇ ਉਮਰ ਰਹਿੰਦਾ ਰਿਹਾ। ਅਫਸਾਨਾ ਦੇ ਘਰ ਦੇ ਵਿੱਚ 5 ਕਮਰੇ ਨੇ। ਜਿਸ ਕਮਰੇ ਦੇ ਵਿੱਚ ਡਾਕਟਰ ਉਮਰ ਰਹਿ ਰਿਹਾ ਸੀ ਉਹ ਆਖਰੀ ਕਮਰਾ ਹੈ, ਜਦੋਂ ਕਿ ਟਾਇਲਟ ਮੁੱਖ ਗੇਟ ਦੇ ਨੇੜੇ ਹੈ। ਪਰਿਵਾਰ ਨੇ ਦੱਸਿਆ ਹੈ ਕਿ 27 ਜਾਂ ਫਿਰ 28 ਅਕਤੂਬਰ ਨੂੰ ਸ਼ੋਏਬ ਨੇ ਆਪਣੀ ਭਰਜਾਈ ਅਫਸਾਨਾ ਦੇ ਨਾਲ ਫੋਨ ਦੇ ਉੱਤੇ ਗੱਲ ਕੀਤੀ। ਉਸਨੇ ਕਿਹਾ ਸੀ ਕਿ ਉਸ ਦਾ ਇੱਕ ਮਹਿਮਾਨ ਕੁਝ ਦਿਨਾਂ ਦੇ ਲਈ ਰਹੇਗਾ, ਇਸ ਲਈ ਉਸ ਨੂੰ ਇੱਕ ਕਮਰਾ ਦੇ ਦਿਓ।
31 ਅਕਤੂਬਰ ਨੂੰ ਸ਼ੋਇਬ ਨਿੱਜੀ ਤੌਰ ਦੇ ਉੱਤੇ ਡਾਕਟਰ ਉਮਰ ਨੂੰ ਲੈ ਕੇ ਆਇਆ। ਅਫਸਾਨਾ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ 31 ਅਕਤੂਬਰ ਨੂੰ ਸ਼ੋਇਬ ਨਿੱਜੀ ਤੌਰ ਦੇ ਉੱਤੇ ਡਾਕਟਰ ਉਮਰ ਨੂੰ ਲੈ ਕੇ ਆਇਆ ਸੀ। ਉਹ ਇੱਕ i20 ਕਾਰ ਦੇ ਵਿੱਚ ਪਹੁੰਚੇ। ਸ਼ੋਇਬ ਨੇ ਕਿਹਾ ਕਿ ਉਹ ਕੁਝ ਦਿਨ ਇੱਥੇ ਹੀ ਰਹੇਗਾ। ਅਫਸਾਨਾ ਨੇ ਉਮਰ ਨੂੰ 1 ਜਾਂ 2 ਦਿਨਾਂ ਦੇ ਲਈ ਚਾਹ ਅਤੇ ਸਨੈਕਸ ਵੀ ਦਿੱਤੇ, ਪਰ ਜਦੋਂ ਉਸ ਦੀ ਹਰਕਤ ਸ਼ੱਕੀ ਲੱਗੀ ਤਾਂ ਉਸਨੇ ਜ਼ਿਆਦਾ ਸੰਪਰਕ ਨਹੀਂ ਰੱਖਿਆ। ਉਹਨਾਂ ਕਿਹਾ ਕਿ ਉਸਨੇ 10 ਦਿਨਾਂ ਤੱਕ ਇੱਕੋ ਜਿਹੇ ਕੱਪੜੇ ਪਾਏ ਹੋਏ ਸਨ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅਫਸਾਨਾ ਦੀ ਨਾਬਾਲਗ ਧੀ ਦੱਸਦੀ ਹੈ ਕਿ ਸਾਡਾ ਮਹਿਮਾਨ ਕਮਰੇ ਤੋਂ ਬਾਹਰ ਹੀ ਨਹੀਂ ਨਿਕਲਦਾ ਸੀ, ਉਹ ਸਿਰਫ ਰਾਤ ਨੂੰ ਹੀ ਬਾਹਰ ਜਾਂਦਾ ਸੀ। ਉਸ ਦੇ ਕੋਲ 2 ਮੋਬਾਈਲ ਫੋਨ ਸਨ। ਹਨੇਰਾ ਹੋਣ ਤੋਂ ਬਾਅਦ ਉਹ ਸੜਕ ਕਿਨਾਰੇ ਦੀਆਂ ਦੁਕਾਨਾਂ ਦੇ ਉੱਤੇ ਖਾਣਾ ਪੀਣਾ ਇਹ ਸਭ ਕਰਿਆ ਕਰਦਾ ਸੀ। 10 ਦਿਨਾਂ ਤੱਕ ਉਸਨੇ ਉਹੀ ਕੱਪੜੇ ਪਾਈ ਰੱਖੇ, ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਉਸਨੇ ਆਪਣੀ ਕਾਰ ਸਾਡੇ ਘਰ ਦੇ ਸਾਹਮਣੇ ਸਿਰਫ 4 ਵਾਰ ਹੀ ਖੜ੍ਹੀ ਕੀਤੀ, ਨਹੀਂ ਤਾਂ ਉਹ ਇਸ ਨੂੰ ਬਾਹਰ ਕਿਤੇ ਹੋਰ ਖੜ੍ਹੀ ਕਰ ਦਿੰਦਾ ਸੀ। ਉਮਰ ਅਫਸਾਨਾ ਦਾ ਫੋਨ ਵਰਤਦਾ ਸੀ। ਅਫਸਾਨਾ ਦੇ ਕੋਲ 2 ਫੋਨ ਨੇ, ਉਹ ਇੱਕ ਆਪਣੇ ਨਾਲ ਆਂਗਣਵਾੜੀ ਲੈ ਜਾਂਦੀ ਹੈ ਅਤੇ ਦੂਜੇ ਨੂੰ ਬੱਚਿਆਂ ਦੇ ਕੋਲ ਘਰ ਛੱਡ ਜਾਂਦੀ ਹੈ। ਅਫਸਾਨਾ ਦੀ ਧੀ ਨੇ ਕਿਹਾ ਕਿ ਡਾਕਟਰ ਨੇ ਉਸਦੇ ਛੋਟੇ ਭਰਾ ਦਾ ਫੋਨ ਲਿਆ ਅਤੇ ਕਿਸੇ ਦੇ ਨਾਲ ਗੱਲ ਕਰਨ ਦੇ ਲਈ ਇਸ ਨੂੰ ਆਪਣੇ ਫੋਨ ਦੇ ਨਾਲ ਕਨੈਕਟ ਕੀਤਾ। ਸੰਭਵ ਤੌਰ ਦੇ ਉੱਤੇ ਇੰਟਰਨੈਟ ਕਾਲਾਂ ਕਰਨ ਦੇ ਲਈ ਹੌਟਸਪੌਟ ਦੀ ਵਰਤੋਂ ਕੀਤੀ ਗਈ। ਅਫਸਾਨਾ ਦੇ ਸਭ ਤੋਂ ਛੋਟੇ ਪੁੱਤਰ ਨੇ ਵੀ ਪੁਸ਼ਟੀ ਕੀਤੀ ਹੈ ਕਿ ਉਹ ਅੱਤਵਾਦੀ ਡਾਕਟਰ ਉਮਰ ਨੂੰ ਪਛਾਣਦਾ ਹੈ। ਜਦੋਂ ਕਮਰੇ ਦੇ ਫਰਸ਼ ਤੋਂ ਟਾਇਲਟ ਬਾਹਰ ਜਾਣ ਲੱਗਾ ਤਾਂ ਅਫਸਾਨਾ ਦੀ ਧੀ ਨੇ ਆਪਣੀ ਮਾਂ ਨੂੰ ਸ਼ਿਕਾਇਤ ਕਰਦਿਆਂ ਕਿਹਾ ਕਿ ਮਹਿਮਾਨ ਕਮਰੇ ਦੇ ਵਿੱਚ ਹੀ ਮਲਮੂਤਰ ਕਰਦਾ ਹੈ। ਉਸ ਨੇ 2 ਪੋਲੀਥੀਨ ਬੈਗਾਂ ਦੇ ਵਿੱਚ ਮਲਮੂਤਰ ਭਰਿਆ ਹੋਇਆ ਸੀ, ਜਿਸ ਤੋਂ ਬਾਅਦ ਉਸਨੇ ਕੰਧਾਂ ਦੇ ਉੱਤੇ ਪਿਸ਼ਾਬ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਦੱਸਿਆ ਕਿ 7 ਨਵੰਬਰ ਦੀ ਸਵੇਰ ਨੂੰ ਜਦੋਂ ਉਹ ਕਮਰੇ ਦੀ ਸਫਾਈ ਕਰ ਰਹੀ ਸੀ ਤਾਂ ਟਾਇਲਟ ਭਰਿਆ ਹੋਇਆ ਸੀ ਅਤੇ ਬਹੁਤ ਬਦਬੂ ਆ ਰਹੀ ਸੀ। ਉਸ ਦੇ ਪੈਰ ਵੀ ਗੰਦੇ ਹੋ ਗਏ, ਇਸ ਲਈ ਉਸਨੇ ਆਪਣੀ ਮਾਂ ਨੂੰ ਸ਼ਿਕਾਇਤ ਕੀਤੀ। ਅਫਸਾਨਾ ਦੀ ਧੀ ਨੇ ਕਿਹਾ ਕਿ ਉਸਨੇ ਆਪਣੀ ਮਾਂ ਨੂੰ ਦੱਸਿਆ, ਫਿਰ ਅਫਸਾਨਾ ਨੇ ਆਪਣੇ ਜੀਜਾ ਸ਼ੋਇਬ ਨੂੰ ਡਾਕਟਰ ਦੀਆਂ ਹਰਕਤਾਂ ਬਾਰੇ ਦੱਸਿਆ। 9 ਨਵੰਬਰ ਨੂੰ ਰਾਤ ਦੇ ਲਗਭਗ 11 ਵਜੇ ਮਹਿਮਾਨ ਕਮਰੇ ਦੇ ਵਿੱਚੋਂ ਅਚਾਨਕ ਚਲਾ ਗਿਆ। ਜਦੋਂ ਉਹਨਾਂ ਨੇ ਉਸ ਰਾਤ ਕਮਰੇ ਦੀ ਜਾਂਚ ਕੀਤੀ ਤਾਂ ਬਹੁਤ ਬਦਬੂ ਆ ਰਹੀ ਸੀ। ਉਹਨਾਂ ਕਿਹਾ ਕਿ ਅਗਲੇ ਦਿਨ ਸਾਨੂੰ ਦਿੱਲੀ ਵਿੱਚ ਬੰਬ ਧਮਾਕੇ ਦੀ ਜਾਣਕਾਰੀ ਮਿਲੀ। ਉਸਨੇ ਅੱਗੇ ਦੱਸਿਆ ਕਿ ਪੁਲਿਸ ਸਾਡੇ ਘਰ ਆਈ, ਪਰ ਉਦੋਂ ਤੱਕ ਮਾਂ ਯਾਨੀ ਕਿ ਅਫਸਾਨਾ ਡਰ ਕੇ ਘਰੋਂ ਨਿਕਲ ਚੁੱਕੀ ਸੀ। ਤੁਹਾਨੂੰ ਦੱਸ ਦਈਏ ਕਿ 9 ਨਵੰਬਰ ਨੂੰ ਸਵੇਰੇ 1:01 ਦੇ ਉੱਤੇ ਫਿਰੋਜ਼ਪੁਰ ਝਿਰਕਾ ਦੇ ਵਿੱਚ ਇੱਕ ATM machine ਦੇ ਬਾਹਰ ਖੜੀ ਡਾਕਟਰ ਉਮਰ ਦੀ i20 ਵੀ ਦਿਖਾਈ ਦਿੱਤੀ। ਇਸ ਦੀ CCTV footage ਵੀ ਸਾਹਮਣੇ ਆਈ ਹੈ। ਉਮਰ ਕਾਰ ਦੇ ਵਿੱਚੋਂ ਬਾਹਰ ਨਿਕਲਦਾ ਹੈ, ਆਪਣਾ ਚਿਹਰਾ ਮਾਸਕ ਦੇ ਨਾਲ ਢੱਕਦਾ ਹੈ ਅਤੇ ਫਿਰ ATM machine ਦੇ ਵਿੱਚੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਲਗਭਗ 4 ਮਿੰਟ ATM machine ਦੇ ਅੰਦਰ ਰਹਿੰਦਾ ਹੈ, ਪੈਸੇ ਕਢਵਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਤੋਂ ਬਾਅਦ ਉਹ ਦਿੱਲੀ ਮੁੰਬਈ ਐਕਸਪ੍ਰੈਸ ਹਾਈਵੇ ਰਾਹੀਂ ਦਿੱਲੀ ਵੱਲ ਚਲਾ ਜਾਂਦਾ ਹੈ।
ਲਗਭਗ 10 ਮਿੰਟ ਬਾਅਦ ਉਸ ਦੀ ਗੱਡੀ ਇੱਕ ਟੋਲ ਪਲਾਜ਼ਾ ਤੋਂ ਵੀ ਲੰਘਦੀ ਦਿਖਾਈ ਦਿੰਦੀ ਹੈ। 10 ਨਵੰਬਰ ਦੀ ਸ਼ਾਮ ਡਾਕਟਰ ਉਮਰ ਨੇ ਦਿੱਲੀ ਦੇ ਵਿੱਚ ਧਮਾਕਾ ਕੀਤਾ। ਅਫਸਾਨਾ ਦੇ ਪਰਿਵਾਰ ਨੇ ਇਹ ਦੱਸਿਆ ਕਿ ਡਾਕਟਰ ਉਮਰ ਨੇ ਸੌਣ ਦੇ ਲਈ ਉਹਨਾਂ ਦੇ ਮੰਜੇ ਅਤੇ ਬਿਸਤਰੇ ਦੀ ਵਰਤੋਂ ਕੀਤੀ। ਉਹ ਆਪਣੇ ਨਾਲ ਕੁਝ ਵੀ ਨਹੀਂ ਲਿਆਇਆ ਸੀ। ਉਹ ਕਮਰੇ ਦੇ ਵਿੱਚ ਸਾਰਾ ਸਮਾਂ ਡਰਿਆ ਅਤੇ ਘਬਰਾਇਆ ਰਹਿੰਦਾ ਸੀ। ਅਫਸਾਨਾ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਇੱਕ ਭਰਾ ਫੌਜ ਦੇ ਵਿੱਚ ਹੈ ਅਤੇ ਦੂਜਾ ਫੌਜ ਦੇ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਿਹਾ। ਵਿਆਹ ਤੋਂ ਪਹਿਲਾਂ ਅਫਸਾਨਾ ਆਪਣੇ ਪਿੰਡ ਗੋਲਪੁਰੀ ਦੇ ਵਿੱਚ ਆਂਗਨਵਾੜੀ ਵਰਕਰ ਬਣ ਗਈ ਸੀ। ਉਸ ਤੋਂ ਬਾਅਦ ਉਹ ਜ਼ਿਆਦਾਤਰ ਆਪਣੇ ਮਾਪਿਆਂ ਦੇ ਘਰ ਰਹਿੰਦੀ ਸੀ। ਅਫਸਾਨਾ ਦਾ ਪਤੀ ਇੱਕ ਟਰੱਕ ਡਰਾਈਵਰ ਹੈ ਅਤੇ ਹਰ 3 ਤੋਂ 4 ਮਹੀਨਿਆਂ ਬਾਅਦ ਘਰ ਵਾਪਸ ਆਉਂਦਾ ਹੈ। ਅਫਸਾਨਾ ਦੇ ਪਿਤਾ ਇੱਕ ਸੇਵਾ ਮੁਕਤ ਫੌਜੀ ਨੇ ਅਤੇ ਇਸ ਸਮੇਂ NDPS act ਦੇ ਤਹਿਤ ਜੇਲ੍ਹ ਦੇ ਵਿੱਚ ਨੇ। ਅਫਸਾਨਾ ਦੇ ਛੋਟੇ ਭਰਾ ਰਿਜ਼ਵਾਨ ਨੇ ਵੀ ਹਾਲ ਹੀ ਦੇ ਵਿੱਚ ਭਾਰਤੀ ਫੌਜ ਦੀ ਪ੍ਰੀਖਿਆ ਦਿੱਤੀ ਸੀ, ਜਿਸ ਦੇ ਨਤੀਜੇ ਨੇੜੇ ਨੇ। ਰਿਜ਼ਵਾਨ ਵੀ ਇਸ ਸਮੇਂ ਜਾਂਚ ਏਜੰਸੀਆਂ ਦੀ ਹਿਰਾਸਤ ਦੇ ਵਿੱਚ ਹੈ। ਪੁਲਿਸ ਨੇ ਉਮਰ ਦੇ ਸਾਥੀਆਂ ਦੇ ਨਾਲ ਜੁੜੇ ਟਿਕਾਣਿਆਂ ਤੋਂ ਲਗਭਗ 3000 ਕਿਲੋਗ੍ਰਾਮ ਐਮੋਨੀਅਮ ਨਾਈਟ੍ਰੇਟ, ਡੈਟੋਨੇਟਰ ਅਤੇ ਹਥਿਆਰ ਬਰਾਮਦ ਕੀਤੇ ਨੇ। ਘਬਰਾਹਟ ਦੇ ਵਿੱਚ ਉਮਰ ਨੇ ਆਪਣੀ ਕਾਰ ਦੇ ਵਿੱਚ ਵਿਸਫੋਟਕ ਭਰੇ ਅਤੇ ਦਿੱਲੀ ਵੱਲ ਚੱਲ ਪਿਆ। ਉਹ ਸ਼ਾਇਦ ਸਬੂਤਾਂ ਨੂੰ ਨਸ਼ਟ ਕਰਨ ਜਾਂ ਫਿਰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਸੂਤਰਾਂ ਦਾ ਕਹਿਣਾ ਹੈ ਕਿ ਉਹ ਦਬਾਅ ਹੇਠ ਸੀ ਕਿਉਂਕਿ ਉਸ ਦੇ ਸਾਥੀ ਫੜੇ ਜਾ ਰਹੇ ਸੀ। ਫਿਲਹਾਲ ਇਸ ਬਾਰੇ ਇੰਨਾ ਹੀ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।